ਇਹ ਤਾਂ ਐਸਜੀਪੀਸੀ ਨੂੰ ਸਗੋਂ ਕਹਿਣਾ ਚਾਹੀਦਾ ਕਿ ਸਰਕਾਰ ਚੰਗਾ ਕੰਮ ਕਰ ਰਹੀ। ਸਰਕਾਰ ਨੇ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ, ਹਰ ਗਲੀ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦਾ ਜਿਹੜਾ ਫਲੈਕਸ ਲਾਇਆ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਆ, ਉਹਨਾਂ ਨੂੰ ਨਿਮਨ ਹੋਇਆ। ਇਹ ਤਾਂ ਸਗੋਂ ਇਹਨਾਂ ਨੂੰ ਸਿਫਤ ਕਰਨੀ ਚਾਹੀਦੀ ਹੈ ਪੰਜਾਬ ਸਰਕਾਰ ਦੀ ਯਾਰ। ਇਹ ਤਾਂ ਐਸੇ ਕੀ ਲੈ ਰਹੇ ਹੋ? ਇਹਨਾਂ ਲਿਖਿਆ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ, ਮਤਲਬ ਉਹ ਜਿਹੜਾ ਸਿਰ ਹੀ ਨੀਵਾਂ ਕਰ ਰਹੇ ਹਾਂ, ਉਹ ਤਾਂ ਨਹੀਂ ਕੁਝ ਕਰਦੇ।
ਹੂੰ ਤੇ ਫਿਰ ਇਹਨਾਂ ਨੂੰ ਇਤਰਾਜ਼ ਕਿਉਂ ਆ?
ਉਹ ਤਾਂ ਇਤਰਾਜ਼ ਆ ਵੀ ਤੇਰੀ ਕੀ ਕਹਿੰਦੇ ਤੇ ਘਰ ਨਹੀਂ ਵਸਣਾ, ਤੇਰੀ ਦਾੜ੍ਹੀ ਹਿਲਦੀ, ਹੋਰ ਕੀ ਆ, ਇੰਨੀ ਗੱਲ ਹੀ ਆ, ਹੋਰ ਨਹੀਂ ਕੁਝ। ਇਹ ਇਹ ਸਮਝਦੇ ਆ ਕਿ ਇਹੀ ਸਿੱਖ ਆ। ਇਹ ਜਿਹੜੇ ਬਾਦਲ ਕਿਆਂ ਦੀ ਮਤਲਬ ਲਿਫਾਫੇ ਚੋਂ ਨਿਕਲਦੇ ਆ, ਉਹ ਸਮਝਦੇ ਇਹੀ ਸਿੱਖ ਆ, ਬਾਕੀ ਸਾਰੇ ਉਦਾਂ ਹੀ ਆ।
ਉਹ ਇੱਕ ਕਹਿ ਰਹੇ ਜੀ ਜਿਹੜੀਆਂ ਤਰੀਕਾਂ ਨੇ ਉਹ ਪੰਜੀ ਤਰੀਕ ਤੱਕ ਅਨਾਉਂਸ ਕੀਤਾ ਜਾ ਰਿਹਾ, ਜਦ ਕਿ ਸ਼ਤਾਬਦੀ ਤਾਂ ਉਨੱਤੀ ਤਰੀਕ ਤੱਕ ਹੈ ਜੀ।
ਜਿਹੜਾ ਸੁਣੋ, ਸਰਕਾਰ ਦੇ ਪ੍ਰੋਗਰਾਮ ਪੱਚੀ ਤਰੀਕ ਤੱਕ, ਉਹ ਗੱਲ ਨੂੰ ਐਵੇਂ ਗਲਤ ਉਹ ਦੇਈ ਜਾਂਦੇ ਆ। ਜਿਹੜੇ ਸਰਕਾਰ ਨੇ ਪ੍ਰੋਗਰਾਮ ਲਿਖੇ ਆ, ਉਹ ਪੱਚੀ ਤਰੀਕ ਤੱਕ ਦੇ ਲਿਖੇ ਆ, ਉਨੱਤੀ ਤੱਕ ਲੋਕ ਉਨੱਤੀ ਤੱਕ ਕਰ ਲੈਣ, ਉਹ ਚ ਕੀ ਆ? ਉਹ ਕੋਈ ਬੜੀ ਵੱਡੀ ਗੱਲ ਹੈ। ਇਹ ਕੀ ਥਾ ਯਾਰ, ਇਹ ਕੋਈ ਗੱਲਾਂ ਕਰ ਲੈਣਗੀਆਂ ਯਾਰ। ਇਹ ਤਾਂ ਸਰਕਾਰ ਦੇ ਪ੍ਰੋਗਰਾਮ ਕੱਲ੍ਹ ਤੋਂ ਸ਼ੁਰੂ ਹੋ ਰਹੇ ਆ, ਤੇਈ, ਚੌਵੀ, ਪੱਚੀ।
ਪਤਾ ਨਹੀਂ ਉਹ ਕਰਦੇ।
ਇਹ ਨਹੀਂ ਕਹਿੰਦੇ, ਇਹ ਨਹੀਂ ਉਲਟ ਕਹਿੰਦੇ ਕਿ ਦੇਖੋ ਪਹਿਲੀ ਵਾਰ ਵਿਧਾਨ ਸਭਾ ਉੱਥੇ ਹੋ ਰਹੀ ਹੈ। ਇਹ ਨਹੀਂ ਕਹਿੰਦੇ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹਿਲੀ ਵਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵਿਧਾਨ ਸਭਾ ਸੱਦੀ ਹੈ। ਇਹ ਗੱਲ ਨਹੀਂ ਕਹਿੰਦੇ, ਕਹਿੰਦੇ ਜੀ ਉਨੱਤੀ ਤੱਕ। ਯਾਰ ਇਹ ਕਿਹੜੀ ਗੱਲ?
ਜ਼ਿਲ੍ਹਾ ਬਣੇਗਾ ਆਨੰਦਪੁਰ ਕਿ
ਨਹੀਂ ਨਹੀਂ, ਮੇਰਾ ਦੇਖਿਆ ਮੈਂ ਤਾਂ ਕਿਸੇ ਕੋਲ ਨਹੀਂ ਸੁਣਿਆ ਜੀ, ਮੈਂ ਮੈਨੂੰ ਤੇ ਲੱਗਦਾ ਨਹੀਂ ਕੋਈ
ਪਰ ਐਲਾਨ ਤਾਂ ਹੋਣਗੇ ਜੀ ਵਿਧਾਨ ਸਭਾ ਦੇ ਵਿੱਚ ਉੱਥੇ, ਐਲਾਨ ਤਾਂ ਵੱਡੇ ਹੋਣਗੇ ਵਿਧਾਨ ਸਭਾ 'ਚ।
ਹੈ। ਦੇਖੋ ਇਹ ਤਾਂ ਵਿਧਾਨ ਸਭਾ ਚੱਲੂਗੀ, ਤੁਹਾਨੂੰ ਆਪੇ ਪਤਾ ਲੱਗ ਜਾਣਾ। ਜਦੋਂ ਐਲਾਨ ਹੋਏ ਤਾਂ ਕਿਹੜੇ ਲੁਕੇ ਰਹਿਣੇ ਆ, ਸਾਰੇ ਆ ਜਾਣੇ ਤੁਹਾਡੇ ਸਾਹਮਣੇ, ਸਮਝੇ ਕਿ ਨਹੀਂ?
ਵਿਧਾਨ ਸਭਾ 'ਚ ਲੜਦੇ ਬੜੇ ਆ ਜੀ, ਕਿ ਉਹਨੂੰ ਐਤਕੀ ਤੇ ਸਮਰਪਿਤ ਹੋਏਗਾ ਜੀ, ਕਿਉਂਕਿ ਅਨੰਦਪੁਰ
ਨਹੀਂ ਨਹੀਂ, ਮੈਨੂੰ ਲੱਗਦਾ ਕਿ ਜਿਹੜਾ ਸਬਜੈਕਟ ਹੈ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੈ। ਮੇਰਾ ਖਿਆਲ ਹੈ ਕੋਈ ਬਹੁਤਾ ਬੰਦਾ ਨਾ ਘਰੋਂ ਲੜ ਕੇ ਗਿਆ ਹੋਵੇ ਤਾਂ ਉੱਥੇ ਲੜਦਾ ਪਏ, ਨਹੀਂ ਤੇ ਲੜਨ ਵਾਲੀ ਕੋਈ ਗੱਲ।
ਨਹੀਂ, ਕੋਲ ਕਿਹੜਾ ਆਇਆ ਜਿਹੜਾ ਲੜ ਕੇ ਜਾਵੇ?
ਇਹ ਤਾਂ ਐਸਜੀਪੀਸੀ ਨੂੰ ਸਗੋਂ ਕਹਿਣਾ ਚਾਹੀਦਾ ਕਿ ਸਰਕਾਰ ਚੰਗਾ ਕੰਮ ਕਰ ਰਹੀ। ਸਰਕਾਰ ਨੇ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ, ਹਰ ਗਲੀ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦਾ ਜਿਹੜਾ ਫਲੈਕਸ ਲਾਇਆ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਆ, ਉਹਨਾਂ ਨੂੰ ਨਿਮਨ ਹੋਇਆ। ਇਹ ਤਾਂ ਸਗੋਂ ਇਹਨਾਂ ਨੂੰ ਸਿਫਤ ਕਰਨੀ ਚਾਹੀਦੀ ਹੈ ਪੰਜਾਬ ਸਰਕਾਰ ਦੀ ਯਾਰ। ਇਹ ਤਾਂ ਐਸੇ ਕੀ ਲੈ ਰਹੇ ਹੋ? ਇਹਨਾਂ ਲਿਖਿਆ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ, ਮਤਲਬ ਉਹ ਜਿਹੜਾ ਸਿਰ ਹੀ ਨੀਵਾਂ ਕਰ ਰਹੇ ਹਾਂ, ਉਹ ਤਾਂ ਨਹੀਂ ਕੁਝ ਕਰਦੇ।
ਹੂੰ ਤੇ ਫਿਰ ਇਹਨਾਂ ਨੂੰ ਇਤਰਾਜ਼ ਕਿਉਂ ਆ?
ਉਹ ਤਾਂ ਇਤਰਾਜ਼ ਆ ਵੀ ਤੇਰੀ ਕੀ ਕਹਿੰਦੇ ਤੇ ਘਰ ਨਹੀਂ ਵਸਣਾ, ਤੇਰੀ ਦਾੜ੍ਹੀ ਹਿਲਦੀ, ਹੋਰ ਕੀ ਆ, ਇੰਨੀ ਗੱਲ ਹੀ ਆ, ਹੋਰ ਨਹੀਂ ਕੁਝ। ਇਹ ਇਹ ਸਮਝਦੇ ਆ ਕਿ ਇਹੀ ਸਿੱਖ ਆ। ਇਹ ਜਿਹੜੇ ਬਾਦਲ ਕਿਆਂ ਦੀ ਮਤਲਬ ਲਿਫਾਫੇ ਚੋਂ ਨਿਕਲਦੇ ਆ, ਉਹ ਸਮਝਦੇ ਇਹੀ ਸਿੱਖ ਆ, ਬਾਕੀ ਸਾਰੇ ਉਦਾਂ ਹੀ ਆ।
ਉਹ ਇੱਕ ਕਹਿ ਰਹੇ ਜੀ ਜਿਹੜੀਆਂ ਤਰੀਕਾਂ ਨੇ ਉਹ ਪੰਜੀ ਤਰੀਕ ਤੱਕ ਅਨਾਉਂਸ ਕੀਤਾ ਜਾ ਰਿਹਾ, ਜਦ ਕਿ ਸ਼ਤਾਬਦੀ ਤਾਂ ਉਨੱਤੀ ਤਰੀਕ ਤੱਕ ਹੈ ਜੀ।
ਜਿਹੜਾ ਸੁਣੋ, ਸਰਕਾਰ ਦੇ ਪ੍ਰੋਗਰਾਮ ਪੱਚੀ ਤਰੀਕ ਤੱਕ, ਉਹ ਗੱਲ ਨੂੰ ਐਵੇਂ ਗਲਤ ਉਹ ਦੇਈ ਜਾਂਦੇ ਆ। ਜਿਹੜੇ ਸਰਕਾਰ ਨੇ ਪ੍ਰੋਗਰਾਮ ਲਿਖੇ ਆ, ਉਹ ਪੱਚੀ ਤਰੀਕ ਤੱਕ ਦੇ ਲਿਖੇ ਆ, ਉਨੱਤੀ ਤੱਕ ਲੋਕ ਉਨੱਤੀ ਤੱਕ ਕਰ ਲੈਣ, ਉਹ ਚ ਕੀ ਆ? ਉਹ ਕੋਈ ਬੜੀ ਵੱਡੀ ਗੱਲ ਹੈ। ਇਹ ਕੀ ਥਾ ਯਾਰ, ਇਹ ਕੋਈ ਗੱਲਾਂ ਕਰ ਲੈਣਗੀਆਂ ਯਾਰ।
ਇਹ ਤਾਂ ਸਰਕਾਰ ਦੇ ਪ੍ਰੋਗਰਾਮ ਕੱਲ੍ਹ ਤੋਂ ਸ਼ੁਰੂ ਹੋ ਰਹੇ ਆ, ਤੇਈ, ਚੌਵੀ, ਪੱਚੀ।
ਪਤਾ ਨਹੀਂ ਕੋਈ ਦੱਸ।
ਇਹ ਨਹੀਂ ਕਹਿੰਦੇ, ਇਹ ਨਹੀਂ ਉਲਟ ਕਹਿੰਦੇ ਕਿ ਦੇਖੋ ਪਹਿਲੀ ਵਾਰ ਵਿਧਾਨ ਸਭਾ ਉੱਥੇ ਹੋ ਰਹੀ ਹੈ। ਇਹ ਨਹੀਂ ਕਹਿੰਦੇ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹਿਲੀ ਵਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵਿਧਾਨ ਸਭਾ ਸੱਦੀ ਹੈ। ਇਹ ਗੱਲ ਨਹੀਂ ਕਹਿੰਦੇ, ਕਹਿੰਦੇ ਜੀ ਉਨੱਤੀ ਤੱਕ। ਯਾਰ, ਇਹ ਕਿਹੜੀ ਗੱਲ?
ਜ਼ਿਲ੍ਹਾ ਬਣੇਗਾ ਆਨੰਦਪੁਰ ਕਿ ਨਹੀਂ?
ਨਹੀਂ ਨਹੀਂ, ਮੇਰਾ ਦੇਖਿਆ ਮੈਂ ਤਾਂ ਕਿਸੇ ਕੋਲ ਨਹੀਂ ਸੁਣਿਆ ਜੀ, ਮੈਂ ਮੈਨੂੰ ਤੇ ਲੱਗਦਾ ਨਹੀਂ ਕੋਈ
ਪਰ ਐਲਾਨ ਤਾਂ ਹੋਣਗੇ ਜੀ ਵਿਧਾਨ ਸਭਾ ਦੇ ਵਿੱਚ ਉੱਥੇ, ਐਲਾਨ ਤਾਂ ਵੱਡੇ ਹੋਣਗੇ ਵਿਧਾਨ ਸਭਾ 'ਚ।
ਹੈ। ਦੇਖੋ, ਇਹ ਤਾਂ ਵਿਧਾਨ ਸਭਾ ਚੱਲੂਗੀ, ਤੁਹਾਨੂੰ ਆਪੇ ਪਤਾ ਲੱਗ ਜਾਣਾ। ਜਦੋਂ ਐਲਾਨ ਹੋਏ ਤਾਂ ਕਿਹੜੇ ਲੁਕੇ ਰਹਿਣੇ ਆ, ਸਾਰੇ ਆ ਜਾਣੇ ਤੁਹਾਡੇ ਸਾਹਮਣੇ, ਸਮਝਦੇ ਕਿ ਨਹੀਂ?
ਵਿਧਾਨ ਸਭਾ 'ਚ ਲੜਦੇ ਬੜੇ ਆ ਜੀ, ਕਿ ਉਹਨੂੰ ਐਤਕੀ ਤੇ ਸਮਰਪਿਤ ਹੋਏਗਾ ਜੀ, ਕਿਉਂਕਿ ਅਨੰਦਪੁਰ
ਨਹੀਂ ਨਹੀਂ, ਮੈਨੂੰ ਲੱਗਦਾ ਕਿ ਜਿਹੜਾ ਸਬਜੈਕਟ ਹੈ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੈ। ਮੇਰਾ ਖਿਆਲ ਹੈ ਕੋਈ ਬਹੁਤਾ ਬੰਦਾ ਨਾ ਘਰੋਂ ਲੜ ਕੇ ਗਿਆ ਹੋਵੇ ਤਾਂ ਉੱਥੇ ਲੜਦਾ ਪਏ, ਨਹੀਂ ਤਾਂ ਲੜਨ ਵਾਲੀ ਕੋਈ ਗੱਲ।
ਨਹੀਂ, ਕੋਲ ਕਿਹੜਾ ਲੜ ਕੇ ਜਾਣਾ?